ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਰੋਸ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਗਿਆ ਹੈ, ਕਿਸ ਤਰ੍ਹਾਂ ਦਾ ਹੋਇਆ?
ਆਪਾਂ ਸਾਰੇ ਜਾਣਦੇ ਹਾਂ ਜੀ ਕਿ ਛੱਬੀ ਜਨਵਰੀ ਨੂੰ ਜੋ amritsar ਸ਼ਹਿਰ ਦੇ ਅੰਦਰ ਬਹੁਤ ਮੰਦਭਾਗੀ ਘਟਨਾ ਵਾਪਰੀ। ਭਾਰਤੀ ਸੰਵਿਧਾਨ ਦੇ ਜਿਹੜੇ ਬਹੁਤ ਹੀ ਜਿਨ੍ਹਾਂ ਦੀ ਵੱਡੀ ਦੇਣ ਆ ਮਾਨਯੋਗ dr bhim rao ambedkar ਸਾਹਿਬ, ਜਿਨ੍ਹਾਂ ਦਾ ਜਿਹੜਾ ਸਟੈਚੂ ਸੀ ਉੱਥੇ ਲੱਗਾ ਹੋਇਆ, ਉਹਨੂੰ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਜਾ ਕੇ ਉਹਦੀ ਭੰਨਤੋੜ ਕੀਤੀ ਗਈ ਹੈ ਔਰ ਉਹਦੇ ਰੋਸ ਵਜੋਂ ਜਿਹੜਾ ਸੀਗਾ ਪੰਜਾਬ ਬੰਦ ਦਾ ਵੀ ਸੱਦਾ ਦਿੱਤਾ ਗਿਆ। ਤੇ ਅੱਜ kapurthala ਦੇ ਅੰਦਰ kapurthala ਸ਼ਹਿਰ ਦੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਔਰ ਹੋਰ ਆਰਗੇਨਾਈਜੇਸ਼ਨ ਦੇ ਲੋਕਾਂ ਦੇ ਦੁਆਰਾ, ਜੋ ਕਿ ਦਲਿਤ ਸਮਾਜ ਦੇ ਨਾਲ ਸੰਬੰਧਿਤ ਹਨ, ਸਾਰਿਆਂ ਨੇ ਇਕੱਠੇ ਹੋ ਕੇ kapurthala ਸ਼ਹਿਰ ਨੂੰ ਮੁਕੰਮਲ ਤੌਰ ਤੇ ਬੰਦ ਕਰਾਉਣ ਦਾ ਅੱਜ ਦੀ ਕਾਲ ਦਿੱਤੀ ਸੀ। ਔਰ ਮੈਂ ਧੰਨਵਾਦੀ ਹਾਂ ਸ਼ਹਿਰ ਨਿਵਾਸੀਆਂ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਪੂਰਾ ਸ਼ਹਿਰ ਬੰਦ ਰਿਹਾ। ਅੱਜ ਇੱਥੋਂ ਮੁਹੱਲਾ ਸ਼ਹਿਰੀਆਂ ਤੋਂ ਸ਼ਿਖੰਡੀ ਮੰਦਰ ਜੋ ਸਾਡਾ ਹੈਗਾ, ਇੱਥੋਂ ਸਾਰੇ ਜਥਾ ਜਿਹੜੇ ਸੀ ਉਹ ਇੱਥੋਂ ਤੁਰਿਆ ਔਰ ਸ਼ਹਿਰ ਦੇ ਅੰਦਰ ਪੀਸਫੁਲੀ ਸਾਰਾ ਮਾਰਚ ਕੀਤਾ ਔਰ ਲੋਕਾਂ ਨੂੰ ਰਿਕੁਐਸਟ ਕੀਤੀ, ਸਭ ਨੇ ਬੰਦ ਕੀਤਾ। ਸੋ ਮੈਂ ਇਸ ਗੱਲ ਦਾ ਕਰਕੇ ਜਿਹੜਾ ਹੈਗਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸ਼ਹਿਰ ਨਿਵਾਸੀਆਂ ਦਾ ਤੇ ਜਿੰਨੇ ਸਾਡੇ ਆਗੂ ਸਾਹਿਬਾਨ ਆਏ ਨੇ ਉਹਨਾਂ ਦਾ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਦੂਜੇ ਨੰਬਰ ਤੇ ਜਿਹੜਾ ਹੈਗਾ ਇਹ ਆਪਾਂ ਸਾਰੇ ਜਾਣਦੇ ਸੀ, ਮੰਗ ਕੀਤੀ ਹੈ ਪ੍ਰਸ਼ਾਸਨ ਦੇ ਕੋਲੋਂ, ਖਾਸ ਤੌਰ ਤੇ ਜਿਹੜਾ ਸਾਡਾ kapurthala ਦਾ ਪ੍ਰਸ਼ਾਸਨ ਹੈ, ਕਿ ਜਿਹੜਾ ਅਕਿਊਜ਼ਡ ਬੇਸ਼ੱਕ ਫੜਿਆ ਗਿਆ, ਉਹ 'ਤੇ ਐਫ I R lodge ਹੋ ਗਈ ਆ, ਇਨਵੈਸਟੀਗੇਸ਼ਨ ਚੱਲ ਰਹੀ ਆ, ਬਟ ਉਹਦੀ ਅਸਲੀਅਤ ਕੀ ਆ, ਉਹਦੇ ਪਿੱਛੇ ਮਕਸਦ ਕੀ ਆ, ਸਾਜ਼ਿਸ਼ ਕਿਹਨੇ ਰਚੀ ਆ ਕਿ ਇੱਦਾਂ ਦਾ ਐਡਾ ਵੱਡਾ ਘਿਨਾਉਣਾ ਕੰਮ ਜਿਹੜਾ ਉਹਨੇ ਕੀਤਾ ਵਾ, ਉਹ ਬੱਚਾ ਇਕੱਲਾ ਨਹੀਂ ਕਰ ਸਕਦਾ ਸੀ, ਕਿਸੇ ਨਾ ਕਿਸੇ ਉਹਦੇ ਪਿੱਛੇ ਕੋਈ ਜਿਹੜੀਆਂ ਫੋਰਸਿਸ ਲੱਗੀਆਂ ਹੋਈਆਂ ਉਹਨਾਂ ਦੁਆਰਾ ਕੀਤਾ ਗਿਆ। ਉਹਨਾਂ ਦਾ ਪਰਦਾਫਾਸ਼ ਕੀਤਾ ਜਾਵੇ ਔਰ ਉਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਹੋਰ ਵੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਸੋ ਤੁਸੀਂ ਵਾਲਮੀਕੀ ਨੌਜਵਾਨ ਜਵਾਨ ਸਭਾ ਦੇ ਪ੍ਰਧਾਨ ਹੋ ਤੇ ਅੱਜ ਜਿਹੜਾ ਰੋਸ ਮਾਰਚ ਕੀਤਾ ਗਿਆ, ਜਿਹੜੀ ਅੰਬੇਡਕਰ ਸਾਹਿਬ ਦੀ ਬੇਅਦਬੀ ਹੋਈ ਆ amritsar 'ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਮਹੱਲਾ ਸ਼ਹਿਰੀਆਂ ਤੋਂ ਚੱਲ ਕੇ ਜੋ ਕਿ ਪਿਛਲੇ ਦਿਨੀ ਛੱਬੀ ਜਨਵਰੀ ਨੂੰ amritsar ਦੇ ਵਿੱਚ baba saheb ambedkar ਜੀ ਦੀ ਮੂਰਤੀ ਦੇ ਨਾਲ ਜੋ ਬੇਅਦਬੀ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ ਸੀ, ਉਹ ਬੰਦੇ ਤਾਂ ਉੱਥੇ ਫੜੇ ਗਏ ਸੀਗੇ ਮੌਜੂਦਾ, ਪਰ ਉੱਥੇ ਜੋ ਚੀਜ਼ਾਂ ਉਹਨਾਂ ਕੋਲ ਪ੍ਰੋਵਾਈਡ ਹੋਈਆਂ ਸੀ, ਪੌੜੀ ਹੋਈ ਸੀਗੀ, ਕਿਰਪਾਨ ਸੀਗੀ ਉਹਦੇ ਕੋਲ, ਉਹ ਕਿ ਕੌਣ ਲੈ ਕੇ ਆਇਆ ਸੀ ਅਤੇ ਕਿਹਨਾਂ ਬੰਦਿਆਂ ਨੇ ਦਿੱਤੀ ਸੀਗੀ ਉਹਨੂੰ। ਉਹੀ ਸੰਬੰਧ ਵਿੱਚ ਅੱਜ ਉਨੱਤੀ ਤਰੀਕ ਨੂੰ ਕਪੂਰਥਲੇ ਦੇ ਵਿੱਚ ਮੁਕੰਮਲ ਤੌਰ 'ਤੇ ਬੰਦ ਰਿਹਾ ਅਤੇ ਸਾਰੇ ਹੀ ਜਿੰਨੀਆਂ ਸਿਆਸੀ ਜਥੇਬੰਦੀਆਂ ਅਤੇ ਧਾਰਮਿਕ ਜਥੇਬੰਦੀਆਂ ਨੇ ਰਲ ਕੇ ਮਹੱਲਾ ਸ਼ਹਿਰੀਆਂ ਤੋਂ ਇੱਕ ਸ਼ਾਂਤੀ ਪੂਰਵਕ ਮਾਰਚ ਜੋ ਸ਼ਹਿਰ ਦੇ ਵਿੱਚ ਕੱਢਿਆ। ਅਤੇ ਮੈਂ ਇੱਥੇ ਹੀ ਸ਼ਹਿਰ ਨਿਵਾਸੀਆਂ ਦਾ ਵੀ, ਕਪੂਰਥਲੇ ਵਾਲਿਆਂ ਦਾ ਬੜਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਦਿਨ ਦੀ ਕੋਲ ਦੇ ਵਿੱਚ ਹੀ ਸਾਡਾ ਸਾਥ ਦਿੱਤਾ, ਸਹਿਯੋਗ ਦਿੱਤਾ।
ਇੱਦਾਂ ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹਰ ਸਾਲ ਕੋਈ ਨਾ ਕੋਈ ਏਜੰਡਾ ਕਿਉਂ ਵਾਲਮੀਕੀਆਂ ਦਾ ਹੀ ਕਿਉਂ ਛੇੜਦਾ ਇੱਦਾਂ? ਇਹਨਾਂ ਨੂੰ ਵੀ ਇਹ ਜਿਹੜੀਆਂ ਏਜੰਸੀਆਂ ਕੁਛ ਕਰਾਉਂਦੀਆਂ ਹੈਗੀਆਂ, ਇਹਨਾਂ ਨੂੰ ਨੱਥ ਪਾਈ ਜਾਵੇ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ ਹਰਾ।
ਕੀ ਤੁਹਾਨੂੰ ਲੱਗਦਾ ਜੀ ਇੱਕ ਤੋਂ ਵੱਧ ਬੰਦੇ ਵੀ ਇਸ ਸਾਜ਼ਿਸ਼ ਦੇ ਵਿੱਚ ਹੋ ਸਕਦੇ ਆ?
ਭਾਜੀ, ਇਕੱਲਾ ਬੰਦਾ ਤਾਂ ਵੀਹ ਫੁੱਟ ਦੀ ਪੌੜੀ ਲਿਆ ਹੀ ਨਹੀਂ ਸਕਦਾ। ਉਹ ਪੌੜੀ ਕਿੱਥੋਂ ਆਈ? ਕਿਰਪਾਨ ਕਿੱਥੋਂ ਆਈ? ਫਿਰ ਉਹਨੂੰ ਮਨ ਬੁੱਧੀ ਕਹੀ ਜਾ ਰਹੇ ਆ। ਮਨ ਬੁੱਧੀ ਵਾਲੇ ਨੂੰ ਇੰਨਾ ਪਤਾ ਵੀਹ ਫੁੱਟ ਚੜ੍ਹਨਾ ਤਾਂ ਉਹਨੂੰ, ਉਹ ਕਿੱਦਾਂ ਚੜ੍ਹ ਗਿਆ? ਇਸ ਕਰਕੇ ਏਜੰਸੀਆਂ ਦਾ ਮਗਰ ਬਹੁਤ ਹੱਥ ਹੈਗਾ ਵਾ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਜੋ ਪੰਜਾਬ ਦਾ ਮਾਹੌਲ ਆ, ਉਹਨੂੰ ਅਮਨ ਸ਼ਾਂਤੀ ਦੇ ਵਿੱਚ ਲਿਆਇਆ ਜਾਵੇ। ਜੈ ਵਾਲਮੀਕੀ।